ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ I am from Cyprus, ਠੀਕ ਹੈ, ਤੇ ਮੈਂ ਵਰਕਰ ਹੈਗੀ ਆ ਇੱਕ, ਹਨਾ। ਬਸ ਅੱਜ ਸੰਡੇ ਆ, ਚਲੋ ਆਪਾਂ ਗੱਲਾਂ ਬਾਤਾਂ ਕਰਦੇ ਆ। ਮੈਂ ਕੱਲ੍ਹ ਬਹੁਤ ਬਿਜ਼ੀ ਰਹੀ ਹਾਂ। ਕੱਲ੍ਹ ਮੇਰਾ ਮਤਲਬ ਤੁਹਾਨੂੰ ਪਤਾ ਕਿ ਸਾਰਾ ਦਿਨ ਬਿਜ਼ੀ ਰਹੀ ਹਾਂ, ਰਾਤੀ ਵੀ ਮੈਂ ਦਸ ਵਜੇ ਆਈ ਹਾਂ ਵਰਕ ਤੋਂ, ਠੀਕ ਹੈ। ਬਸ ਅੱਜ ਹੋਲੀਡੇ ਆ, ਠੀਕ ਹੈ। ਅੱਜ ਵੀ ਮੈਂ ਚਰਚ ਚੱਲੀ ਆ, ਠੀਕ ਹੈ। ਉੱਥੇ ਸਬਜ਼ੀ ਵਗੈਰਾ ਲੈ ਕੇ ਚੱਲੀ ਹਾਂ ਬਣਾ ਕੇ, ਤੇ ਬਸ ਟਾਈਮ ਹੀ ਨਹੀਂ ਲੱਗਿਆ ਹੈਗਾ, ਬਸ ਜ਼ਿਆਦਾ ਮਤਲਬ ਟਾਈਮ ਨਹੀਂ ਮਿਲਦਾ ਹੈਗਾ ਕਿ ਬਣਾਉਣ ਦਾ। ਮੈਂ ਹੁਣ ਟਰਾਈ ਕਰੂੰਗੀ ਹੁਣ, ਕਿਉਂਕਿ ਵੱਡੇ ਦਿਨ ਆ ਗਏ ਆ ਹੁਣ, ਵੱਡੇ ਬਸ ਮੌਜਾਂ ਹੀ ਆ, ਫਿਰ ਮੈਂ ਟਰਾਈ ਕਰਿਆ ਕਰੂੰਗੀ ਵੀਡੀਓ ਬਣਾਉਣ ਦੀ। ਤੇ ਬਸ ਜਿੱਦਾਂ ਤੁਹਾਨੂੰ ਮੈਂ ਦੱਸਦੀ ਸੀ, ਕੱਲ੍ਹ ਹਵਾ ਬਹੁਤ ਚੱਲਦੀ, ਅੱਜ ਵੀ ਬਹੁਤ ਜ਼ਿਆਦਾ ਠੰਡੀ ਹਵਾ ਚੱਲਦੀ। ਤੁਸੀਂ ਦੇਖ ਸਕਦੇ ਹੋ ਬਾਹਰ ਧੁੱਪ ਬਹੁਤ ਜ਼ਿਆਦਾ ਆ ਤੇ ਠੰਡੀ ਹਵਾ ਬਹੁਤ ਚੱਲਦੀ ਆ। ਇਹਦਾ ਮਤਲਬ ਹੈ ਕਿ ਜਿਹੜਾ ਸਾਡੇ ਇੱਕ ਸਾਈਡ ਪਹਾੜੀ ਸਾਈਡ ਹੈ ਇੱਥੇ ਸਾਈਪਰਸ ਦੇ ਵਿੱਚ, ਉਹਨੂੰ ਕਹਿੰਦੇ ਆ ਕਿ ਟਰੂਡੋਸ, ਠੀਕ ਹੈ। ਜਿੱਦਾਂ ਲਾਈਕ ਆਪਣੇ ਇੰਡੀਆ ਦੇ ਵਿੱਚ ਕੀ ਹੋ ਗਿਆ, ਹਿਮ ਉਹ ਹੋ ਗਿਆ, ਸ਼ਿਮਲਾ ਹੋ ਗਿਆ, ਠੀਕ ਹੈ, ਤੇ ਜਿੱਥੇ ਬਰਫ਼ ਗਿਰਦੀ ਆ, ਤੇ ਇੱਥੇ ਵੀ ਉਸੇ ਤਰ੍ਹਾਂ ਆ, ਮਤਲਬ ਸ਼ਿਮਲੇ ਦੀ ਤਰ੍ਹਾਂ ਆ, ਮਤਲਬ ਇੱਕ ਸਾਈਡ ਟਰੂਡੋਸ ਆ, ਤੇ ਉੱਥੇ ਅੱਜ ਮਤਲਬ ਕੱਲ੍ਹ ਇੰਨੀ ਬਰਫ਼ ਗਿਰੀ ਨਾ, ਉਹ ਸਨੋ, ਓ ਮਾਈ ਗੋਡ, ਬਹੁਤ ਜ਼ਿਆਦਾ, ਠੀਕ ਹੈ। ਜਾਂ ਫੋਟੋਆਂ ਦੇਖੀਆਂ, ਨਿਊਜ਼ 'ਚ ਵੀ ਦੇਖਿਆ, ਠੀਕ ਹੈ। ਤੇ ਹੁਣ ਸਵੇਰ ਦੀ ਨਾ ਮਤਲਬ ਇੰਨੀ ਠੰਡੀ ਹਵਾ ਚੱਲਦੀ ਹੈ, ਤੁਸੀਂ ਦੇਖ ਸਕਦੇ ਹੋ ਬਾਹਰ ਧੁੱਪ ਆ। ਜਦੋਂ ਮੈਂ ਜਾਊਂਗੀ ਨਾ ਬਾਹਰ, ਮੈਂ ਤੁਹਾਨੂੰ ਧੁੱਪ ਦਿਖਾਊਂਗੀ। ਬਾਹਰ ਬਹੁਤ ਜ਼ਿਆਦਾ ਧੁੱਪ ਹੈਗੀ ਆ, ਠੀਕ ਹੈ, ਬਟ ਇੰਨੀ ਠੰਡ ਹੈ ਨਾ, ਜਿਹਨੂੰ ਕੋਰਾ ਕਹਿੰਦੇ, ਹੱਥ ਵੀ ਸੁੰਨ ਹੁੰਦੇ ਆ, ਠੀਕ ਹੈ। ਤੇ it means ਉੱਧਰ ਮਤਲਬ ਟਰੂਡੋਸ ਅੱਜ ਵੀ ਉਹ ਸਨੋ ਪੈਂਦੀ ਆ। ਹਾਏ, ਪਰ ਇੱਕ ਗੱਲ ਹੈ, ਵਧੀਆ ਲੱਗਦੀ ਆ ਸਨੋ ਦੇਖਣੀ, ਠੀਕ ਹੈ। ਮੈਂ ਵੀ ਇੱਥੇ ਪਹਿਲੀ ਵਾਰ ਆ ਕੇ ਇੱਥੇ ਸਾਈਪਰਸ 'ਚ ਦੇਖੀ ਸੀਗੀ, ਮਤਲਬ ਸਾਡੇ ਵੀ ਇੱਥੇ ਨਿਕੋਸ਼ੀਆ 'ਚ ਪਈ ਸੀਗੀ ਅੱਜ ਤੋਂ ਦੋ ਸਾਲ ਪਹਿਲਾਂ। ਮੇਰੇ ਕੋਲ ਵੀਡੀਓ ਹੈਗੀ ਆ, ਮੈਂ ਸ਼ਾਇਦ ਅਪਲੋਡ ਕਰੂੰਗੀ, ਠੀਕ ਹੈ, ਕਿਉਂਕਿ ਮੈਂ ਟਿਕਟੋਕ 'ਤੇ ਪਤਾ ਨਹੀਂ, ਚਲੋ ਤੁਹਾਡੇ ਨਾਲ ਫਿਰ ਗੱਲ ਕਰੂੰਗੀ। ਤਾਂ ਕਰਕੇ ਬੜਾ ਵਧੀਆ ਲੱਗਦਾ ਹੈ ਨਾ, ਮਤਲਬ ਇੱਥੇ ਪੈਂਦੀ ਰਹਿੰਦੀ ਆ, ਮੈਨੂੰ ਤਾਂ ਬੜਾ ਵਧੀਆ ਲੱਗਦਾ ਚਿੱਟੀ ਚਿੱਟੀ ਸਨੋ ਹੈ ਨਾ, ਜਾਂ ਗਿਰਦੀ ਆ, ਮਤਲਬ ਉਹਦੇ ਨਾਲ ਠੰਡ ਨਹੀਂ ਹੁੰਦੀ ਹੈਗੀ। ਕਈਆਂ ਨੂੰ ਲੋਕਾਂ ਨੂੰ ਵਹਿਮ ਹੁੰਦਾ ਕਿ ਠੰਡ ਹੁੰਦੀ, ਜਦੋਂ ਸਨੋ ਗਿਰਦੀ ਇੰਨੀ ਜ਼ਿਆਦਾ ਠੰਡ ਨਹੀਂ ਲੱਗਦੀ ਹੈਗੀ, ਉਹ ਠਰੀਓ ਠਰੀਓ ਜਿਹੀ ਲੱਗਦੀ ਰਹਿੰਦੀ ਆ, ਤਾਂ ਬਹੁਤ ਸੋਹਣੀ ਸੋਹਣੀ ਜਿਹੀ, ਮੈਨੂੰ ਤਾਂ ਬਸ ਵਧੀਆ ਲੱਗਦੀ। ਇੱਦਾਂ ਦੀਆਂ ਗੱਲਾਂ ਬਾਤਾਂ ਲੋਕੋ ਜੀ। ਰਾਤੀ ਵੀ ਮੈਂ ਕੰਮ 'ਤੇ ਆਈ ਦਸ ਗਿਆਰਾਂ ਵਜੇ, ਠੀਕ ਹੈ, ਤੇ ਪਾਰਟ ਟਾਈਮ 'ਤੇ ਗਈ ਸੀ, ਤੇ ਅੱਜ ਵੀ ਜਾਣਾ ਸੀ। ਅੱਜ ਮੈਡਮ ਨੂੰ ਇੱਦਾਂ ਲੱਗਿਆ ਕਿ ਪਤਾ ਨਹੀਂ I think rain ਹੋਣੀ ਆ, ਠੀਕ ਹੈ, ਪਰ ਇੰਨੀ ਧੁੱਪ ਨਿਕਲੀ ਔਰ ਰੇਨ ਹੋਈ ਨਹੀਂ ਹੈਗੀ। ਤਾਂ ਕਰਕੇ ਫਿਰ ਮੈਂ ਮੈਡਮ ਨੇ ਜਵਾਬ ਦਿੱਤਾ, ਫਿਰ ਮੈਂ ਕਿਹਾ ਚਲੋ ਓਕੇ ਆ ਨਾ, ਤਾਂ ਕੀ ਹੋ ਗਿਆ। ਚੱਲ ਵੈਸੇ ਮੈਨੂੰ ਉੱਦਾਂ ਉਹ ਫੀਲ ਹੋਇਆ ਕਿ ਹਾਏ ਮੇਰੇ ਵੀਰ ਉਹ ਮਰ ਗਏ, ਮਤਲਬ ਹੈ ਨਾ ਇੱਦਾਂ ਫੀਲ ਹੁੰਦਾ ਮੈਨੂੰ ਸੱਚੀ ਇਹ ਤਾਂ ਬਹੁਤ ਹੁੰਦਾ, ਕਿਉਂਕਿ ਹੁਣ ਮੈਨੂੰ ਪੈਸੇ ਨਾਲ ਨਾ, ਸੋਰੀ, ਮੈਨੂੰ ਬਹੁਤ ਜ਼ਿਆਦਾ ਪਿਆਰ ਜਿਹਾ ਹੋ ਗਿਆ, ਕਿਉਂਕਿ ਯਾਰ ਦੇਖੋ ਪੈਸਾ ਹੀ ਪੈਸਾ ਹੀ ਆ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਜੇ ਤੁਹਾਡੇ ਕੋਲ ਪੈਸਾ ਹੈਗਾ ਨਾ, ਤੁਸੀਂ ਆਪਣਾ ਮਤਲਬ ਚੰਗੀ ਤਰ੍ਹਾਂ ਖਾ ਪੀ ਸਕਦੇ ਆ, ਆਪਣੀ ਫੈਮਿਲੀ ਦੀ ਹੈਲਪ ਕਰ ਸਕਦੇ ਆ, ਠੀਕ ਹੈ। ਪੈਸਾ ਅਤੇ ਪਿਆਰ, ਠੀਕ ਹੈ, ਇਹ ਚੀਜ਼ਾਂ ਮੁੱਲ ਨਹੀਂ ਵਿਕਦੀਆਂ ਹੈਗੀਆਂ, ਮੈਂ ਸੱਚੀ ਦੱਸਾਂ। ਇਹਨਾਂ ਨੂੰ ਮਤਲਬ ਮਿਹਨਤ ਬਹੁਤ ਲੱਗਦੀ ਆ, ਪਿਆਰ ਦੇ ਵਿੱਚ ਵੀ ਮਿਹਨਤ ਲੱਗਦੀ ਆ ਅਤੇ ਪੈਸਾ ਕਮਾਉਣ 'ਚ ਵੀ ਮਿਹਨਤ ਲੱਗਦੀ ਆ ਲੋਕੋ ਜੀ, ਠੀਕ ਹੈ। ਤਾਂ ਕਰਕੇ ਵਧੀਆ ਆ ਯਾਰ, ਜੇ ਪੈਸਾ ਚਾਰ ਪੈਸੇ ਹੋ ਗਏ ਤਾਂ ਅਸੀਂ ਆਪਣੇ ਭੈਣ ਭਰਾਵਾਂ ਨੂੰ ਵੀ ਮਤਲਬ ਸੈਂਡ ਕਰਦੇ ਆ ਹੈ ਨਾ, ਆਪਣੇ ਮਾਂ ਬਾਪ ਨੂੰ ਵੀ ਕਰਦੇ ਆ ਹੈ ਨਾ। ਮੇਰਾ ਤਾਂ ਇੱਕ ਬ੍ਰਦਰ ਵੀ ਆ, ਮੈਨੂੰ ਤਾਂ ਉਹਦੀ ਕੇਅਰ ਮਤਲਬ ਹਰ ਵੇਲੇ ਟੈਨਸ਼ਨ ਰਹਿੰਦੀ ਕਿ ਹਾਏ ਉਹਨੂੰ ਵਿਚਾਰੇ ਨੂੰ ਆਹ ਚੀਜ਼ ਮਿਲ ਜਾਵੇ, ਆਹ ਚੀਜ਼ ਮਿਲ ਜਾਵੇ ਨਾ, ਕਿਉਂਕਿ ਮੇਰਾ ਬ੍ਰਦਰ ਖੇਤੀ ਕਰਦਾ ਆ, ਅਤੇ ਮੈਨੂੰ ਇਹਦਾ ਆਪਣੇ ਬ੍ਰਦਰ ਦਾ ਬਹੁਤ ਜ਼ਿਆਦਾ ਹੁੰਦਾ ਆ।
ਤੇ ਬਸ ਇੱਦਾਂ ਦੀਆਂ ਗੱਲਾਂ ਬਾਤਾਂ। ਕੱਲ੍ਹ ਵੀ ਲੋਹੜੀ ਸੀ। ਕੱਲ੍ਹ ਰਾਤੀ ਜਦ ਮੈਂ ਮੰਮੀ ਨੇ ਉੱਥੇ ਕੰਮ 'ਤੇ ਕਾਲ ਕੀਤੀ, ਮੈਂ ਕਿਹਾ ਮੰਮੀ ਭਾਜੀ ਨੂੰ ਕੁਛ ਦੇ ਦੇਈਂ ਲੋਹੜੀ ਦਾ। ਮੰਮੀ ਕਹਿੰਦੀ ਇਹ ਤਾਂ ਆਪ ਵੰਡਦਾ। ਮੈਂ ਕਿਹਾ ਤੂੰ ਦੇਈਂ, ਹੈ ਨਾ, ਛੋਟਾ ਬੱਚਾ ਹੈ, ਬੱਚਿਆਂ ਦੀ ਤਰ੍ਹਾਂ ਹੈ ਨਾ, ਚਾਹੇ ਬ ਜਿੰਨੇ ਵੀ ਕਹਿੰਦੇ ਹੁੰਦੇ ਭੈਣਾਂ ਚਾਹੇ ਵੱਡੀਆਂ ਹੋਣ, ਪਰ ਜਿਹੜੇ ਬ੍ਰਦਰ ਆ ਹਮੇਸ਼ਾ ਹੀ ਉਹ ਛੋਟੇ ਹੀ, ਮਤਲਬ ਆਈ ਮੀਨ ਬੇਬੀ ਟਾਈਪ ਹੀ। ਮੈਂ ਤਾਂ ਆਪਣੇ ਬ੍ਰਦਰ ਨੂੰ ਦੇਖਦੀ ਹਾਂ, ਹਾਂ ਹਰ ਕੁੜੀ ਦੇਖਦੀ ਹੋਣੀ ਜਿਹਦਾ ਛੋਟਾ ਬ੍ਰਦਰ ਆ, ਹੈ ਨਾ। ਬਸ ਇੱਦਾਂ ਦੀਆਂ ਗੱਲਾਂ ਬਾਤਾਂ ਲੋਕੋ ਜੀ ਮੇਰੇ ਕੋਲ ਤਾਂ, ਠੀਕ ਹੈ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਐਂਡ ਸਬਸਕ੍ਰਾਈਬ ਕਰ ਦਿਆ ਕਰੋ, ਠੀਕ ਹੈ, ਤੇ ਸ਼ੇਅਰ ਮੇਰੀ ਵੀਡੀਓ ਕਰ ਦਿਆ ਕਰੋ ਜੇ ਚੰਗਾ ਲੱਗਿਆ ਤਾਂ। ਪਲੀਜ਼ ਪਲੀਜ਼ ਲਾਈਕ ਪੱਕਾ ਦੇ ਦਿਆ ਕਰੋ, ਵਿਊ ਆ ਜਾਇਆ ਕਰਨ ਮੇਰੀ ਵੀਡੀਓ 'ਤੇ, ਠੀਕ ਹੈ। ਤੇ ਬਸ ਕਿਉਂਕਿ ਮੈਂ ਜ਼ਿਆਦਾ ਤੁਹਾਨੂੰ ਪਤਾ ਠੰਡ ਹੈ ਇੱਧਰ ਹਜੇ ਮੈਂ ਨਾਲੇ ਮੈਂ ਜਿੱਦਾਂ ਤੁਹਾਨੂੰ ਹਮੇਸ਼ਾ ਵੀਡੀਓ 'ਚ ਦੱਸਦੀ ਹੁੰਦੀ ਹਾਂ ਕਿ ਇਹ ਲੋਕੀ ਜਦੋਂ ਅਸੀਂ ਫੋਨ ਚੱਕਦੇ ਨਾ, ਇਹ ਪਸੰਦ ਨਹੀਂ ਕਰਦੇ, ਠੀਕ ਹੈ। ਇਹ ਕੰਟਰੀ ਹੀ ਇੱਦਾਂ ਦੀ ਹੈ। ਇਹ ਤੁਸੀਂ ਇੱਥੇ ਦੇਖ ਲਓ, ਇਹਨਾਂ ਦੇ ਬੱਚੇ, ਉਹਨਾਂ ਕੋਲ ਫੋਨ ਹੁੰਦੇ ਆ, ਫੋਨ ਹਰ ਕੋਈ ਹੁੰਦਾ, ਪਰ ਇਹ ਜ਼ਿਆਦਾ ਆਪਣੇ ਕੰਮ ਵਿੱਚ ਬਿਜ਼ੀ ਰਹਿੰਦੇ ਆ, ਠੀਕ ਹੈ। ਫਿਰ ਜੇ ਹੁਣ ਮੈਂ ਇੱਦਾਂ ਉੱਦਾਂ ਚੱਕਾਂ ਨਾ, ਕਾਫੀ ਮੈਂ ਵੀਡੀਓ ਮੇਰੇ ਕੋਲ ਹੈਗੀਆਂ, ਬਹੁਤ ਸਾਰੀਆਂ ਵੀਡੀਓ ਬਣਾਉਂਦੀ ਹਾਂ ਮੈਂ, ਜਿੱਦਾਂ ਮੋਲ ਗਈ ਹਾਂ ਜਾਂ ਉੱਥੇ, ਪਰ ਨਾ ਉੱਥੇ ਜਿਹੜੇ ਲੋਕੀ ਨਾ ਗੁੱਸੇ ਦੇ ਨਾਲ ਦੇਖਦੇ ਆ ਫਿਰ, ਠੀਕ ਹੈ। ਇੱਕ ਤਾਂ ਚਲੋ ਹੁੰਦਾ ਹੈ ਕਿ ਵੀਡੀਓ ਬਣਾਉਂਦੇ ਆ, ਓਕੇ ਬਣਾਉਣ ਦਿਓ, ਹੈ ਨਾ, ਲੇਕਿਨ ਫਿਰ ਗੁੱਸਾ ਜਿਹਾ, ਗੁੱਸੇ ਦੇ ਨਾਲ ਮੂੰਹ ਬਣਾ ਕੇ ਇੱਦਾਂ ਦੇਖਦੇ ਰਹਿੰਦੇ ਡੇਲੇ ਅੱਡ ਕੇ। ਫਿਰ ਇਹ ਲੋਕੀ ਪਸੰਦ ਨਹੀਂ ਕਰਦੇ ਹੈਗੇ, ਫਿਰ ਬੋਲਦੇ ਆ, ਠੀਕ ਹੈ। ਫਿਰ ਮੈਨੂੰ ਆਦਤ ਨਹੀਂ ਹੈਗੀ ਕਿ ਮੈਂ ਵੀ ਕੈਮਰਾ ਚੱਕ ਕੇ ਇੱਦਾਂ ਕਰਾਂ, ਇੱਦਾਂ ਕਰਾਂ ਨਾ। ਗੱਲਾਂ ਬਾਤਾਂ ਕਰਨੀਆਂ, ਜੋ ਵੀ ਤੁਸੀਂ ਕੁਛ ਪੁੱਛੋਗੇ ਮੈਂ ਤੁਹਾਨੂੰ ਆਨਸਰ ਦਊਂਗੀ, ਠੀਕ ਹੈ। ਗੱਲਾਂ ਬਾਤਾਂ ਚਾਹੇ ਬਾਹਰ ਕਰਨੀਆਂ ਚਾਹੇ ਮਤਲਬ ਸੇਮ ਤਾਂ ਹੈਗੇ, ਹੈ ਨਾ। ਉਹ ਕਿਆ ਦਿਖਾਵਾ ਜਿਹਾ ਕਰਨਾ ਕੈਮਰੇ ਚੱਕ ਕੇ ਮੈਂ ਇੱਥੇ ਚੱਲੀ, ਮੈਂ ਤੇ ਮੈਂ ਡੇਲੀ ਮਾਰਕੀਟ ਜਾਂਦੀ ਹਾਂ, ਮੈਂ ਡੇਲੀ ਮੈਂ ਡੇਲੀ ਮਤਲਬ ਇੰਪਲੋਇਰ ਦੇ ਘਰ ਵੀ ਤੁਸੀਂ ਦੇਖੋ ਕਿੰਨਾ ਅੱਛਾ ਖਾਣਾ ਵੀ ਬਣਾਉਂਦੀ ਹੈ, ਕਿੰਨਾ ਉੱਥੇ ਕੰਮ ਹੁੰਦਾ, ਪਰ ਮੇਰੇ ਕੋਲੋਂ ਇੱਦਾਂ ਵੀਡੀਓ ਨਹੀਂ ਬਣਾ ਹੁੰਦੀ, ਸੋਰੀ, ਠੀਕ ਹੈ। ਬਸ ਜੋ ਵੀ ਹੈਗਾ ਆਪਣਾ ਬੈਠ ਕੇ ਤੁਸੀਂ ਗੱਲਬਾਤ ਕਰੋ ਆਪਣੀ, ਜੋ ਵੀ ਤੁਹਾਡੇ ਨਾਲ ਹੈਗੇ ਜੁੜੇ ਹੋਏ ਲੋਕ ਹੈਗੇ ਆ, ਹੈ ਨਾ, ਜੋ ਤੁਹਾਨੂੰ ਪਿਆਰ ਕਰਨ ਵਾਲੇ ਆ, ਤੇ ਜਿਨ੍ਹਾਂ ਨੇ ਲਾਈਕ ਕਰਨਾ ਉਹਨਾਂ ਨੇ ਤਾਂ ਉੱਦਾਂ ਵੀ ਕਰ ਦੇਣਾ, ਹੈ ਨਾ। ਤਾਂ ਕਰਕੇ ਰਹੀ ਗੱਲ ਪਹਿਰਾਵੇ ਦੀ, ਤੁਹਾਨੂੰ ਪਤਾ ਹੀ ਆ, ਹੈ ਨਾ, ਆਪਣੇ ਮਾਂ ਬਾਪ ਦਾ ਡਰ ਹੁੰਦਾ। ਮੈਂ ਤਾਂ ਸਿੰਪਲ ਜਿਹੀ ਹਾਂ, ਠੀਕ ਹੈ, ਤੇ ਮੈਨੂੰ ਤਾਂ ਬਸ ਸਿੰਪਲ ਹੀ ਵਧੀਆ ਲੱਗਦਾ, ਹੈ ਨਾ, ਕਿਉਂਕਿ ਸਾਡੇ ਮਾਂ ਬਾਪ ਦਾ ਡਰ ਹੀ ਸਾਨੂੰ ਇੰਨਾ, ਮੈਨੂੰ ਮੈਨੂੰ ਖਾਸ ਕਰਕੇ ਨਾ, ਤਾਂ ਕਰਕੇ ਮੈਂ ਇਸ ਗੱਲ ਨੂੰ ਜਿੱਦਾਂ ਦੇ ਹੈਗੇ ਬਸ ਠੀਕ ਹੈ, ਤੁਸੀਂ ਵੀਡੀਓ ਬਣਾਓ, ਠੀਕ ਹੈ, ਕੋਈ ਗੱਲ ਨਹੀਂ, ਪਰਮਾਤਮਾ ਇੱਕ ਦਿਨ ਜ਼ਰੂਰ ਸਕਸੈਸ ਕਰੂਗਾ, ਠੀਕ ਹੈ। ਚਲੋ ਠੀਕ ਹੈ, ਫਿਰ ਮਿਲਦੀ ਹਾਂ ਇੱਕ, ਜਦ ਤੱਕ ਮੇਰੀ ਕੌਫੀ ਵੀ ਆ ਦੇਖ ਲਓ ਪਈ ਆ, ਹੈ ਨਾ, ਕਿਉਂਕਿ ਮੈਂ ਬਹੁਤ ਮਿੱਠਾ ਖਾਂਦੀ, ਮਿੱਠੇ ਦੀ ਮੈਂ ਤੁਹਾਨੂੰ ਗੱਲ ਸਟੋਰੀ ਫੇਰ ਦੱਸੂੰਗੀ। ਚਲੋ ਠੀਕ ਹੈ, ਮਿਲਦੀ ਹਾਂ ਅੱਗੇ ਵਿੱਚ ਤੱਕ, ਬਾਏ ਬਾਏ।